ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਭੁੱਲਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਜੀਤ ਸਿੰਘ ਪੰਮਾ, ਪਿੰਡ ਰਾਮਗੜ੍ਹ ਭੁੱਲਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸੱਤ ਸੱਤ ਚਾਰ ਤਿੰਨ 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 ਚਾਰ ਦੋ।
ਠੀਕ ਹੈ ਵੀਰੇ। ਸੂਆ ਕਿੰਨਵਾਂ ਮੱਝ ਦਾ ਜੀ?
ਦੂਜਾ ਸੂਣਾ ਵੀਰੇ ਮੱਝ ਨੇ।
ਠੀਕ ਆ ਜੀ। ਕਿੰਨਾ
ਆਪਦੀ ਘਰ ਦੀ ਕੋਈ ਮੱਝ ਆ, ਆਪਣੇ ਪਸ਼ੂ ਵੱਧ ਕਰਕੇ ਆਪਾਂ ਵੇਚਣ ਲੱਗੇ ਆ। ਘਰੇਲੂ ਹੀ ਆਪਣੇ ਜਿੰਨੇ ਪਸ਼ੂ ਆ ਸਾਰੇ ਦਿਖਾ ਦੇ, ਘਰੇਲੂ ਹੀ ਆ।
ਘਰੇਲੂ ਹੀ ਆ, ਕੋਈ ਵਪਾਰ ਦਾ ਕੰਮ ਨਹੀਂ।
ਸਾਰੇ ਪਸ਼ੂ, ਕੋਈ ਵਪਾਰ ਦਾ ਨਹੀਂ ਆਪਣਾ।
ਪਸ਼ੂਆਂ ਦੀ ਗਿਣਤੀ ਦੇਖ ਸਕਦੇ ਹੋ। ਕਿੰਨਾ ਸਮਾਂ ਲੈ ਜੂ ਬਾਈ ਹਜੇ?
ਵੀਰੇ ਇਹ ਲੈ ਜੂਗੀ ਦਸ ਦਿਨ ਦੇ ਲਗਭਗ।
ਖੁੱਲ੍ਹਾ ਹੀ?
ਹਾਂ।
ਥਣਾਂ ਦੀ ਭਾਰ ਪਿੱਛੇ ਦੀ
ਫੁੱਲ ਗਾਰੰਟੀ, ਆਪਣੇ ਕੋਲ ਘਰੇ ਵੀ ਨਹੀਂ ਹੁੰਦਾ, ਐਂ ਬੈਠੀ ਹੁੰਦੀ ਆ, ਇਕੱਲਾ ਹੈਗਾ ਮੈਂ।
ਠੀਕ ਆ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹਦਾ ਆਪਾਂ ਬਾਰਾਂ ਲੀਟਰ ਚੋਇਆ ਵੀਰੇ।
ਥਣਾਂ ਦੀ ਓਕੇ ਆ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਓਕੇ ਆ ਜਮਾ।
ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂੰਦੀ ਆ ਤੇ ਡੇਟ ਮੁਤਾਬਕ ਲਗਭਗ ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਪਹਿਲੇ ਸੂਏ ਦਾ ਬਾਈ ਦੱਸਦਾ ਕਿ ਬਾਰਾਂ ਕਿਲੋ ਦੁੱਧ ਇਹਦਾ ਚੋਇਆ ਵਾ। ਬਾਕੀ ਇੱਕ ਯਾਰ ਵੀਰੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਫੁੱਲ ਗਾਰੰਟੀ ਆ, ਸੋਹਣਾ ਮੋਟਾ ਥਣ ਤੇ ਫੋੜ ਛਾਂਕ ਤੇ ਭੋਰਾ ਵੀ ਨਹੀਂ। ਕੱਚੀ ਕੱਚੀ ਆ ਵੀਰੇ, ਤਿਆਰੀ ਕਰਮ ਵਾਲੀ ਬਹੁਤ ਸੋਹਣੀ ਕਰਦੀ ਹੁੰਦੀ ਆ। ਦਸਾਂ ਦਿਨਾਂ ਹਫ਼ਤੇ ਤੱਕ ਤਾਂ ਵੀਰੇ ਕਰਮ ਵਾਲੀ ਨੇ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਐਨ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਕੱਟ ਵਾਲਾ, ਫਿੱਟ ਫਿੱਟ ਲੇਵਾ। ਬਾਕੀ ਠੰਡੀ ਸੀਲ ਆ ਜੀ ਪੂਰੇ, ਚਵਾਈ ਦੀ ਇੱਕ ਨੰਬਰ ਸੀ।
ਪੂਰੀ ਠੰਡੀ ਸੀ ਵੀਰੇ, ਮੜਾ ਤਾਂ ਡਰੂਗੀ ਭਲਾ, ਆਪਾਂ ਐਂ ਵੀ ਬਹਿ ਗਿਆ ਤਾਂ ਨਹੀਂ ਕੋ ਕਹਿੰਦੀ ਗੀ। ਭਲਾ ਉਵੇਂ ਹੀ ਬਹਿ ਜੇ।
ਅੱਛਾ, ਉਵੇਂ ਹੈ ਨੀ ਗੀ, ਗਾਈਆਂ ਵਰਗੀ ਆ।
ਹਾਂ, ਇਹ ਮੈਂ ਮਰਜੀ ਬੈਠਾ ਰਹਿ।
ਠੀਕ ਆ। ਜਾਇਜ਼ ਕਰਨੀ ਡਿਮਾਂਡ ਜਿਹੜੇ ਲੈਣੇ ਆ।
ਵੀਰੇ ਆਪਾਂ ਨੱਬੇ ਵਾਲੇ ਨੂੰ ਦੇਵਾਂਗੇ, ਉਦੋਂ ਘੱਟ ਵਾਲਾ ਫੋਨ ਬਣਾ ਲਾਵੇ, ਨੱਬੇ ਦੀ ਦੇ ਦਿਆਂਗੇ ਬਸ, ਫਿਕਸ ਹੀ ਆ, ਦੇ ਦਿਆਂਗੇ।
ਬਸ ਫਿਕਸ ਜਾਈ ਆ, ਨੱਬੇ ਹਜ਼ਾਰ ਦੀ ਦੇ ਦਾਂਗੇ ਆਪਾਂ।
ਹਾਂ
ਠੀਕ ਆ ਵੀਰੇ। ਬਾਈ ਕਹਿੰਦਾ ਮੁੱਲ ਕਰਾਉਣਾ ਜਿੰਨੇ ਮਰਜ਼ੀ ਕਰਾ ਲਓ ਬਈ, ਇੱਕ ਗੱਲ ਹੀ ਆ, ਨੱਬੇ ਹਜ਼ਾਰ ਦੀ ਦੇ ਦਾਂਗੇ। ਬਾਕੀ ਜਾਇਜ਼ ਡਿਮਾਂਡ ਆ, ਤੁਹਾਨੂੰ ਵੀ ਪਤਾ ਵੀਰੇ ਹਜੇ ਸਮਾਂ ਲੈਂਦੀ ਆ।
ਵੀਰੇ, ਰੁੱਤ ਚੱਲੀ ਆ ਮੈਂ ਪੂਰੀ,
ਹੂੰ ਕੱਲ ਨੂੰ ਤਿਆਰ ਹੁੰਦਾ ਪਸ਼ੂ ਵੀਰੇ ਜਾਂ ਸੂੰਦਾ, ਉਹਦੇ ਦੀ ਡਿਮਾਂਡ ਫਿਰ ਉਹਦੇ ਹੋਊਗੀ।
ਉਹ ਦੇ ਹੋਊਗੇ। ਹਾਂ।
ਹੂੰ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।